Good morning friends. ਪੁਰਾਣੇ ਰੋਗ ਠੀਕ ਕਿਉਂ ਨਹੀਂ ਹੁੰਦੇ? ਇੱਕ ਰੋਗ ਠੀਕ ਹੋ ਜਾਂਦਾ, ਦੂਜਾ ਸ਼ੁਰੂ ਹੋ ਜਾਂਦਾ, ਦੂਜਾ ਠੀਕ ਹੋ ਜਾਂਦਾ, ਤੀਜਾ ਸ਼ੁਰੂ ਹੋ ਜਾਂਦਾ ਵਾ। ਰੋਗ ਦਬਦੇ ਕਿਵੇਂ ਆ ਜਾਂ ਕਿਵੇਂ ਦਬਾਏ ਜਾਂਦੇ ਆ, ਅੱਜ ਇਸ ਵਿਸ਼ੇ ਬਾਰੇ ਗੱਲ ਕਰਾਂਗੇ। ਸੋਰਾ, ਸਾਈਕੋਸਿਸ, ਸਿਫਿਲਿਸ, ਟਿਊਬਰਕਲੀਨਮ ਇਹ ਮਿਆਜ਼ਮੇ ਆ, ਇਹ ਸਰੀਰ ਅੰਦਰ ਜ਼ਹਿਰ ਫੈਲਾਉਣ ਵਾਲਾ ਕੰਮ ਕਰਦੇ ਆ। ਕਹਿੰਦੇ ਆ ਵੀ ਸੋਰਾ ਮਿਆਜ਼ਮਾ ਕਰਕੇ ਦਸਾਂ ਚੋਂ ਅੱਠ ਰੋਗ ਸਿਰਫ ਸੋਰਾ ਮਿਆਜ਼ਮਾ ਕਰਕੇ ਹੁੰਦੇ, ਜਿਹੜੇ ਰੋਗ ਖਤਰਨਾਕ ਆ। ਸੋਰਾ ਕੀ ਆ? ਜਦੋਂ ਤੁਸੀਂ ਡਾਕਟਰ ਮਹਾਤਮਾ ਹੈਨੀਮੈਨ ਦੀ ਬੁੱਕਸ ਪੜ੍ਹੋਗੇ, ਸੋਰਾ, ਸਾਈਕੋਸਿਸ, ਸਿਫਿਲਿਸ ਬਾਰੇ ਪੜ੍ਹੋਗੇ। ਸੋਰਾ ਕੀ ਆ? ਜਦੋਂ ਮਨ ਸਾਫ਼ ਹੁੰਦਾ ਵਾ, ਉਦੋਂ ਇਹ ਬਿਮਾਰੀ, ਉਦੋਂ ਤੱਕ ਇਹ ਬਿਮਾਰੀਆਂ ਤੋਂ ਬਚਿਆ ਰਹਿੰਦਾ ਵਾ। ਜਦੋਂ ਮਨ ਅੰਦਰ ਬੁਰੇ ਖਿਆਲ ਆਉਣ ਲੱਗਦੇ ਆ, ਤਾਂ ਮਨ ਸਰੀਰ ਅੰਦਰੋਂ ਗੰਦਗੀ ਕੱਢ ਕੇ ਚਮੜੀ 'ਚ ਸੁੱਟ ਦਿੰਦਾ ਵਾ। ਉਸ ਤੋਂ ਬਾਅਦ ਤੁਸੀਂ ਕੀ ਕਰਦੇ ਹੋ? ਚਮੜੀ 'ਚ ਥੋੜ੍ਹੀ ਜਿਹੀ ਇਨਫੈਕਸ਼ਨ ਹੋ ਗਈ ਆ, ਟਿਊਬਾਂ ਲਾ ਕੇ, ਟੀਕਾ ਲਾ ਕੇ, ਮਲਮਾਂ ਲਾ ਕੇ ਤੁਸੀਂ ਉਸ ਨੂੰ ਫਿਰ ਅੰਦਰ ਦਬਾ ਦਿੰਦੇ ਹੋ। ਉਹ ਕੀ ਕਰਦਾ? ਜਿਹੜੀ ਸਰੀਰ ਨੇ ਗੰਦਗੀ ਚੱਕ ਕੇ ਬਾਹਰ ਮਾਰੀ ਆ, ਉਸ ਨੂੰ ਫਿਰ ਅੰਦਰ ਦਬਾਉਣ ਨਾਲ ਉਹ ਜ਼ਹਿਰੀਲਾ ਮਿਆਜ਼ਮਾ ਲਿਵਰ ਨੂੰ ਫੜ ਲੈਂਦਾ, ਕਿਡਨੀ 'ਤੇ ਇਫੈਕਟ ਕਰ ਜਾਂਦਾ, ਫੇਫੜਿਆਂ 'ਤੇ ਇਫੈਕਟ ਕਰ ਜਾਂਦਾ ਵਾ, ਇਮਿਊਨਿਟੀ ਦੇ ਰੋਗ ਹੋ ਜਾਂਦੇ ਆ, ਪੇਟ ਨੂੰ ਇਫੈਕਟ ਕਰ ਦਿੰਦਾ ਵਾ। ਯਾਨੀ ਕਿ ਉਹ ਗੰਦਗੀ ਆ, ਜਿਹੜਾ ਮਿਆਜ਼ਮਾ ਵਾ, ਸਰੀਰ ਸਰੀਰ ਨੂੰ ਸਿਉਂਕ ਵਾਂਗੂ ਖਾਣਾ ਸ਼ੁਰੂ ਕਰ ਦਿੰਦਾ ਵਾ। ਜਦੋਂ ਹੋਰ ਔਰਗਨ ਖਰਾਬ ਹੋ ਜਾਂਦੇ ਆ, ਉਦੋਂ ਨਵੇਂ ਤੋਂ ਨਵੇਂ ਰੋਗ ਪਨਪਣ ਲੱਗ ਜਾਂਦੇ ਆ। ਯਾਨੀ ਕਿ ਸਰੀਰ ਅੰਦਰੋਂ ਜਿਹੜੀ ਨਿਕਲੀ ਗੰਦਗੀ ਆ, ਉਸਨੂੰ ਫਿਰ ਅੰਦਰ ਮੋੜਨਾ, ਇਹ ਸਰੀਰ ਵੱਡੇ ਬਹੁਤ ਵੱਡਾ ਜ਼ੁਲਮ ਆ, ਇਹ ਇੱਕ ਬਹੁਤ ਵੱਡਾ ਪਾਪ ਆ, ਜਿਸ ਕਰਕੇ ਲਾ ਇਲਾਜ ਰੋਗ ਹੁੰਦੇ ਆ। ਇੱਕ ਰੋਗ ਦੱਬਣ ਤੋਂ ਬਾਅਦ ਦੂਜਾ ਹੋ ਜਾਂਦਾ। ਇਹ ਰੋਗ ਕੀ ਕਰਦੇ ਆ? ਸਰੀਰ ਨੂੰ ਬਿਲਕੁਲ ਖਤਮ ਕਰਨਾ ਸ਼ੁਰੂ ਕਰ ਦਿੰਦੇ ਆ। ਸੋ ਇਹ ਹੁੰਦੇ ਰੋਗ ਐਂ ਦੱਬਦੇ ਆ, ਜਦੋਂ ਆਪਾਂ ਟੀਕਾ, ਟਿਊਬਾਂ, ਮਲਮਾਂ ਲਾ ਕੇ ਰੋਗ ਨੂੰ ਅੰਦਰ ਦਬਾਉਂਦੇ ਆ। ਕਾ ਗੱਲ ਕਰਾਂਗੇ ਦਬੇ ਹੋਏ ਰੋਗ, ਜਿਹੜਾ ਦਬਿਆ ਹੋਇਆ ਮਿਆਜ਼ਮਾ ਇਹ ਕੀ ਕਰਦਾ, ਕਿਹੜੇ ਕਿਹੜੇ ਅੰਗਾਂ ਨੂੰ ਕਿਵੇਂ ਕਿਵੇਂ ਖਰਾਬ ਕਰਦਾ। ਧੰਨਵਾਦ।